ਆ ਸਲੀਬ ਠੰਡੇ ਪਾਣੀ ਦੀ ਬਾਬੇ ਸਾਹਿਬ ਦਾਸ ਦੇ। ਅਲੀਸ਼ੇਰ ਖੁਰਦ ਦੀ ਹੈ ਜੀ ਇਹ ਸਲੀਬ ਪਾਣੀ ਠੰਡੇ ਦੀ, ਅਲੀਸ਼ੇਰ ਖੁਰਦ, ਬਾਬੇ ਸਾਹਿਬ ਦਾਸ ਦੇ ਡੇਰੇ। ਖੂਹੀ ਆ ਗਈ ਜੀ ਬਾਬੇ ਸਾਹਿਬ ਦਾਸ ਦੀ ਖੂਹੀ। ਦੇਖੋ ਜੀ ਬਾਜ਼ਾਰ। ਬਾਜ਼ਾਰ ਜੀ ਬਾਬੇ ਸਾਹਿਬ ਦਾਸ ਦੀ ਤਸਵੀਰ ਹੈ ਜੀ, ਬਾਬੇ ਸਾਹਿਬ ਦਾਸ।
ਜਿਹੜਾ ਦੇ ਕੇ ਲੰਗਰ।
ਲੰਗਰ ਆ ਗਿਆ ਜੀ, ਲੰਗਰ ਇਹ ਬਾਬੇ ਸਾਹਿਬ ਦਾ ਲੰਗਰ।
ਆਜੋ ਜੀ, ਆਜੋ।
ਕੌਣ ਮਾਰੇ।